ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਅਤੇ ਮੈਂ ਹਾਂ ਕੁਲਬੀਰ ਕੌਰ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਪੰਜਾਬੀ ਸੱਭਿਆਚਾਰ ਦੀ ਇੱਕ ਅਜਿਹੀ ਰਸਮ ਦੀ ਯਾਤਰਾ ਤੇ, ਜਿਸ ਨੂੰ ਵਿਆਹਾਂ ਦੀ ਰੌਣਕ ਕਹਿੰਦੇ ਹਨ। ਇਹ ਹਨ ਸੁਹਾਗ ਘੋੜੀਆਂ। ਇਹ ਵਿਆਹ ਦੇ ਗੀਤ ਹਨ ਜੋ ਸਾਡੀ ਖੁਸ਼ੀ, ਉਮੰਗ ਅਤੇ ਰਿਸ਼ਤਿਆਂ ਦੀ ਗਰਮਜੋਸ਼ੀ ਨੂੰ ਬਿਆਨ ਕਰਦੇ ਹਨ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਹ ਕੀ ਹੁੰਦੇ ਹਨ, ਕਦੋਂ ਗਾਏ ਜਾਂਦੇ ਹਨ, ਇਹਨਾਂ ਦਾ ਅਰਥ ਕੀ ਹੈ ਅਤੇ ਅੱਜ ਦੇ ਸਮੇਂ ਵਿੱਚ ਕਿਵੇਂ ਬਦਲ ਰਹੇ ਹਨ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਸੁਹਾਗ ਘੋੜੀਆਂ ਹੁੰਦੇ ਕੀ ਹਨ। ਇਹ ਗੀਤ ਸਾਡੇ ਲਹੂ ਵਿੱਚ ਰਚੇ ਮਿਚੇ ਹਨ ਅਤੇ ਸਾਡੇ ਸੱਭਿਆਚਾਰ ਦਾ ਅਮੀਰ ਵਿਰਸਾ ਹਨ। ਸੁਹਾਗ ਅਤੇ ਘੋੜੀਆਂ ਪੰਜਾਬੀ ਵਿਆਹਾਂ ਦੇ ਗੀਤ ਹਨ, ਪਰ ਇਹਨਾਂ ਦੋਹਾਂ ਵਿੱਚ ਫਰਕ ਹੈ। ਜਦੋਂ ਆਪਾਂ ਗੱਲ ਸੁਹਾਗ ਦੀ ਕਰਦੇ ਹਾਂ, ਤਾਂ ਸੁਹਾਗ ਦਾ ਸ਼ਾਬਦਿਕ ਅਰਥ ਹੈ ਖੁਸ਼ਨਸੀਬੀ, ਭਾਵ ਚੰਗੇ ਭਾਗ। ਸੁਹਾਗ ਉਹ ਗੀਤ ਹਨ ਜੋ ਕੁੜੀ ਦੇ ਘਰ ਵਾਲੇ ਗਾਉਂਦੇ ਹਨ, ਜਦੋਂ ਉਹ ਵਿਆਹ ਤੋਂ ਪਹਿਲਾਂ ਆਪਣੀ ਧੀ ਜਾਂ ਭੈਣ ਨੂੰ ਵਿਦਾ ਕਰਨ ਦੀ ਤਿਆਰੀ ਕਰਦੇ ਹਨ। ਇਹ ਗੀਤ ਖੁਸ਼ੀ ਦੇ ਨਾਲ-ਨਾਲ ਵਿਛੋੜੇ ਤੇ ਜਜ਼ਬਾਤਾਂ ਨੂੰ ਵੀ ਦਿਖਾਉਂਦੇ ਹਨ। ਦੂਜੇ ਪਾਸੇ ਘੋੜੀਆਂ ਉਹ ਗੀਤ ਹਨ ਜੋ ਮੁੰਡੇ ਦੇ ਘਰ ਵਾਲੇ ਗਾਉਂਦੇ ਹਨ, ਖਾਸ ਕਰਕੇ ਜਦੋਂ ਲਾੜਾ ਘੋੜੀ ਚੜ੍ਹਨ ਜਾਂ ਜੰਝ ਲੈ ਕੇ ਜਾਣ ਲਈ ਤਿਆਰ ਹੁੰਦਾ ਹੈ। ਇਹ ਗੀਤ ਜਸ਼ਨ, ਸ਼ਾਨ ਅਤੇ ਖੁਸ਼ੀ ਨਾਲ ਭਰੇ ਹੁੰਦੇ ਹਨ। ਇਹ ਦੋਵੇਂ ਰਸਮਾਂ ਸਾਡੇ ਸੱਭਿਆਚਾਰ ਦਾ ਅਹਿਮ ਹਿੱਸਾ ਹਨ। ਮਤਲਬ ਸੁਹਾਗ ਵਿੱਚ ਵਿਛੋੜੇ ਦੀ ਗੱਲ ਹੁੰਦੀ ਹੈ, ਜਦਕਿ ਘੋੜੀਆਂ ਵਿੱਚ ਮਿਲਾਪ ਅਤੇ ਜਸ਼ਨ ਦੀ। ਇਹ ਦੋਵੇਂ ਗੀਤ ਪੰਜਾਬੀ ਵਿਆਹ ਦੀ ਰੂਹ ਕਹੇ ਜਾ ਸਕਦੇ ਹਨ ਅਤੇ ਵਿਆਹ ਨੂੰ ਯਾਦਗਾਰ ਬਣਾਉਂਦੇ ਹਨ। ਇਹ ਪਰਿਵਾਰਾਂ ਨੂੰ ਜੋੜਦੇ ਹਨ ਅਤੇ ਸਾਰਿਆਂ ਨੂੰ ਇਕੱਠਾ ਨੱਚਣ ਗਾਉਣ ਲਈ ਮਜਬੂਰ ਕਰਦੇ ਹਨ। ਹੁਣ ਗੱਲ ਕਰਦੇ ਹਾਂ ਕਿ ਇਸ ਰਵਾਇਤ ਦਾ ਮੂਲ ਕੀ ਹੈ। ਸੁਹਾਗ ਅਤੇ ਘੋੜੀਆਂ ਸਦੀਆਂ ਤੋਂ ਪੰਜਾਬੀ ਸੱਭਿਆਚਾਰ ਦਾ ਹਿੱਸਾ ਰਹੇ ਹਨ। ਇਹ ਉਸ ਸਮੇਂ ਤੋਂ ਸ਼ੁਰੂ ਹੋਏ ਜਦੋਂ ਪੰਜਾਬ ਦੇ ਪਿੰਡਾਂ ਵਿੱਚ ਵਿਆਹ ਇੱਕ ਸਮਾਜਿਕ ਤਿਉਹਾਰ ਹੁੰਦੇ ਸਨ। ਉਸ ਸਮੇਂ ਟੀਵੀ ਜਾਂ ਇੰਟਰਨੈਟ ਨਹੀਂ ਸੀ, ਤਾਂ ਲੋਕ ਆਪਣੇ ਜਜ਼ਬਾਤਾਂ ਨੂੰ ਗੀਤਾਂ ਰਾਹੀਂ ਬਿਆਨ ਕਰਦੇ ਸਨ। ਹੁਣ ਇਹ ਗੱਲ ਕਰਦੇ ਹਾਂ ਕਿ ਇਹ ਗੀਤ ਗਾਏ ਕਦੋਂ ਜਾਂਦੇ ਹਨ। ਸੁਹਾਗ ਅਤੇ ਘੋੜੀਆਂ ਆਮ ਤੌਰ ਤੇ ਵਿਆਹ ਤੋਂ 5 ਜਾਂ 7 ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੇ ਹਨ। ਵਿਆਹ ਵਾਲੇ ਘਰ ਵਿੱਚ ਆਂਢ ਗੁਆਂਢ ਦੀਆਂ ਔਰਤਾਂ ਇਕੱਠੀਆਂ ਹੁੰਦੀਆਂ ਹਨ, ਢੋਲਕੀ ਵਜਾਉਂਦੀਆਂ ਹਨ ਅਤੇ ਗੀਤ ਗਾਉਂਦੀਆਂ ਹਨ। ਇਹ ਸਿਲਸਿਲਾ ਵਿਆਹ ਤੋਂ ਇੱਕ ਦਿਨ ਪਹਿਲਾਂ ਤੱਕ ਚੱਲਦਾ ਹੈ। ਇੱਥੇ ਆਪਾਂ ਇੱਕ ਸੁਹਾਗ ਗੀਤ ਦੀ ਉਦਾਹਰਨ ਦੀ ਚਰਚਾ ਕਰਾਂਗੇ, ਜਿਵੇਂ: ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਮੀ ਉਡਾਰੀ ਵੇ ਬਾਬਲ ਕਿਹੜੇ ਦੇਸ ਜਾਣਾ। ਇਸ ਵਿੱਚ ਕੁੜੀ ਆਪਣੇ ਪਿਤਾ ਨੂੰ ਦੱਸਦੀ ਹੈ ਕਿ ਉਹ ਚਿੜੀਆਂ ਦੀ ਤਰ੍ਹਾਂ ਉੱਡ ਕੇ ਚਲੀ ਜਾਵੇਗੀ। ਇਹ ਗੀਤ ਬਹੁਤ ਭਾਵੁਕ ਹੁੰਦਾ ਹੈ ਅਤੇ ਅਕਸਰ ਗਾਉਂਦਿਆਂ ਸਾਰਿਆਂ ਦੀਆਂ ਅੱਖਾਂ ਭਰ ਆਉਂਦੀਆਂ ਹਨ। ਇਸੇ ਤਰ੍ਹਾਂ ਇੱਕ ਹੋਰ ਸੁਹਾਗ ਹੈ ਜੋ ਪੰਜਾਬੀ ਸੱਭਿਆਚਾਰ ਦੀ ਮੂੰਹੋਂ ਬੋਲਦੀ ਤਸਵੀਰ ਵਾਂਗ ਹੈ, ਜਿਵੇਂ ਹਰੀਏ ਨੀ ਰਸ ਭਰੀਏ ਖਜੂਰੇ, ਕਿਨ ਦਿੱਤਾ ਐਨੀ ਦੂਰੇ। ਇਸ ਵਿੱਚ ਰਸ ਭਰੀਏ ਖਜੂਰੇ ਵਿਆਹੁਲੀ ਜਵਾਨ ਕੁੜੀ ਨੂੰ ਕਿਹਾ ਗਿਆ ਹੈ, ਜਿਹੜੀ ਕਿ ਦੂਰ ਵਿਆਹੀ ਗਈ ਹੈ, ਅਤੇ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੈਨੂੰ ਇੰਨੀ ਦੂਰ ਕਿਸ ਨੇ ਭੇਜਿਆ? ਅੱਗੋਂ ਜਵਾਬ ਇਸ ਤਰ੍ਹਾਂ ਆਉਂਦਾ ਹੈ, ਬਾਬਲ ਮੇਰਾ ਦੇਸ਼ਾਂ ਦਾ ਰਾਜਾ, ਉਸ ਦਿੱਤਾ ਐਡੀ ਦੂਰੇ। ਭਾਵ ਮੇਰੇ ਬਾਬਲ ਜੋ ਸਾਰੇ ਦੇਸ਼ਾਂ ਦਾ ਰਾਜਾ ਹੈ, ਉਸਨੇ ਮੈਨੂੰ ਆਪਣੇ ਤੋਂ ਦੂਰ ਕਰਕੇ ਵਿਆਹਿਆ ਹੈ। ਇਸੇ ਤਰ੍ਹਾਂ ਹੀ ਇੱਕ ਹੋਰ ਸੁਹਾਗ ਗੀਤ ਆਉਂਦਾ ਹੈ, ਮਧਾਣੀਆਂ ਹਾਇਓ ਮੇਰਿਆ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ। ਇਸ ਗੀਤ ਰਾਹੀਂ ਔਰਤ ਦੀ ਹੋਂਦ ਅਤੇ ਹੋਣੀ ਦੀ ਪੂਰੀ ਤਸਵੀਰ ਪੇਸ਼ ਹੁੰਦੀ ਹੈ ਕਿ ਇਸ ਨੂੰ ਜੰਮਣ ਤੇ ਪਾਲਣ ਵਾਲਾ ਕੋਈ ਹੋਰ ਹੈ, ਪਰੰਤੂ ਲੈ ਕੋਈ ਹੋਰ ਜਾਂਦਾ ਹੈ। ਭਾਵ ਕਿ ਸੁਹਾਗ ਦੇ ਗੀਤਾਂ ਵਿੱਚ ਔਰਤ ਨਾਲ ਸੰਬੰਧਿਤ ਉਸ ਦੇ ਹਾਵ ਭਾਵ, ਉਸ ਦੀਆਂ ਰੀਝਾਂ, ਉਮੰਗਾਂ ਆਦਿ ਨੂੰ ਬਿਆਨ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ। ਅਸਲ ਵਿੱਚ ਸੁਹਾਗ ਵਿੱਚ ਕੁੜੀ ਦੀਆਂ ਰੀਝਾਂ, ਉਮੰਗਾਂ, ਯਾਦਾਂ, ਖਾਹਿਸ਼ਾਂ ਆਦਿ ਦਾ ਪ੍ਰਗਟਾਵਾ ਹੁੰਦਾ ਹੈ। ਬੇਸ਼ੱਕ ਉਸਨੇ ਵਿਆਹ ਕਰਵਾ ਕੇ ਪਤੀ ਦੇ ਘਰ ਚਲੇ ਜਾਣਾ ਹੁੰਦਾ ਹੈ, ਪਰੰਤੂ ਉਸ ਦੀ ਰੂਹ ਤਾਂ ਪੇਕੇ ਘਰ ਵਿੱਚ ਹੀ ਰਹਿੰਦੀ ਹੈ, ਜਿੱਥੇ ਉਸਦੇ ਬਚਪਨ ਦੀਆਂ ਯਾਦਾਂ ਰਹਿ ਜਾਂਦੀਆਂ ਹਨ। ਇਸ ਤੋਂ ਇਲਾਵਾ ਜਿੱਥੇ ਕੁੜੀ ਨੇ ਕੁਝ ਦਿਨਾਂ ਤੱਕ ਪਰਾਏ ਘਰ ਚਲੀ ਜਾਣਾ ਹੁੰਦਾ ਹੈ, ਉੱਥੇ ਉਸਦੇ ਸਹੁਰੇ ਘਰ ਦੀਆਂ ਵੀ ਤਾਰੀਫਾਂ ਹੁੰਦੀਆਂ ਹਨ। ਸੁਹਾਗ ਗੀਤਾਂ ਵਿੱਚ ਉਸਦੇ ਰੰਗੀਲੇ ਸਹੁਰੇ ਦੇਸ਼, ਰੱਜਿਆ ਪੁੱਜਿਆ ਸਹੁਰਾ ਘਰ, ਚੰਨਾਂ ਵਿੱਚੋਂ ਚੰਨ ਉਸ ਦਾ ਹੋਣ ਵਾਲਾ ਪਤੀ ਆਦਿ ਸਾਰਾ ਕੁਝ ਉਸ ਦੀਆਂ ਰੀਝਾਂ ਦੀਆਂ ਵਰਣਨ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਘੋੜੀਆਂ ਦੀ, ਜੋ ਵਿਆਹ ਸਮੇਂ ਲਾੜੇ ਦੇ ਘਰ ਵਿੱਚ ਵਿਆਹ ਤੋਂ ਕੁਝ ਦਿਨ ਪਹਿਲਾਂ ਔਰਤਾਂ ਵੱਲੋਂ ਗਾਏ ਜਾਂਦੇ ਗੀਤ ਹੁੰਦੇ ਹਨ, ਕਿਉਂਕਿ ਪੁਰਾਣੇ ਸਮੇਂ ਵਿੱਚ ਲਾੜੀ ਨੂੰ ਵਿਆਹੁਣ ਲਈ ਬਰਾਤ ਘੋੜੀਆਂ ਉੱਪਰ ਹੀ ਜਾਂਦੀ ਸੀ ਅਤੇ ਜਿਸ ਸਮੇਂ ਲਾੜਾ ਘੋੜੀ ਉੱਪਰ ਬੈਠਦਾ ਤਾਂ ਲਾੜੇ ਦੀਆਂ ਭੈਣਾਂ ਸ਼ਗਨ ਵਜੋਂ ਘੋੜੀ ਨੂੰ ਦਾਲ ਆਦਿ ਖਵਾਉਂਦੀਆਂ ਅਤੇ ਸੱਜੀ ਹੋਈ ਘੋੜੀ ਦੀਆਂ ਵਾਗਾਂ ਫੜ ਕੇ ਖੁਸ਼ੀ ਦੇ ਗੀਤ ਗਾਉਂਦੀਆਂ। ਇਸ ਤੋਂ ਹੀ ਮੁੰਡੇ ਦੇ ਵਿਆਹ ਸਮੇਂ ਗਾਏ ਜਾਣ ਵਾਲੇ ਗੀਤਾਂ ਨੂੰ ਘੋੜੀਆਂ ਕਿਹਾ ਜਾਣ ਲੱਗਾ। ਇਹ ਗੀਤ ਜਸ਼ਨ, ਸ਼ਾਨ ਅਤੇ ਖੁਸ਼ੀ ਨਾਲ ਭਰੇ ਹੁੰਦੇ ਹਨ। ਘੋੜੀਆਂ ਵਿੱਚ ਲਾੜੇ ਦੀ ਵੀਰਤਾ, ਸਿਹਰੇ ਦੀ ਸ਼ਾਨ ਅਤੇ ਨਵੇਂ ਜੀਵਨ ਦੀ ਸ਼ੁਰੂਆਤ ਦਾ ਜਸ਼ਨ ਹੁੰਦਾ ਹੈ। ਇਹ ਗੀਤ ਪਰਿਵਾਰ ਨੂੰ ਇਕੱਠਾ ਕਰਦੇ ਹਨ ਅਤੇ ਵਿਆਹ ਦੇ ਮਾਹੌਲ ਨੂੰ ਰੰਗੀਨ ਬਣਾਉਂਦੇ ਹਨ।
ਜਿਵੇਂ ਇੱਕ ਘੋੜੀ ਵਿੱਚ ਆਉਂਦਾ ਹੈ, ਵੀਰਾ ਕੱਕੀਆਂ ਤੇ ਚੰਬੀਆਂ ਘੋੜੀਆਂ, ਤੂੰ ਤੇ ਕਿਹੜੀ ਅਸਵਾਰ। ਇਹ ਲਾੜੇ ਦੀ ਸ਼ਾਨ ਨੂੰ ਦੱਸਦਾ ਹੈ। ਘੋੜੀਆਂ ਦੇ ਇਹ ਗੀਤ ਪਰਿਵਾਰ ਦੀ ਇੱਜ਼ਤ ਅਤੇ ਖੁਸ਼ੀ ਦੇ ਪ੍ਰਤੀਕ ਹਨ। ਜਦੋਂ ਲਾੜਾ ਘੋੜੀ ਤੇ ਚੜ੍ਹਦਾ ਹੈ ਤਾਂ ਸਾਰਾ ਪਿੰਡ ਇਕੱਠਾ ਹੁੰਦਾ ਹੈ। ਇਹ ਗੀਤ ਉਸ ਦੀ ਸ਼ਾਨ ਅਤੇ ਨਵੇਂ ਰਿਸ਼ਤੇ ਦੀ ਸ਼ੁਰੂਆਤ ਦਾ ਐਲਾਨ ਕਰਦੇ ਹਨ। ਇਸ ਤੋਂ ਇਲਾਵਾ ਘੋੜੀਆਂ ਵਿੱਚ ਮਾਂ, ਭੈਣ ਅਤੇ ਭਰਜਾਈ ਦੀਆਂ ਰੀਝਾਂ, ਸੱਧਰਾਂ ਤੇ ਲਾਲਸਾਵਾਂ ਕਈ ਰੰਗਾਂ ਤੇ ਰੂਪਾਂ ਵਿੱਚ ਪੁੰਗਰਦੀਆਂ ਹਨ ਤੇ ਮੀਂਹ ਦੀਆਂ ਕਣੀਆਂ ਵਾਂਗ ਇੱਕ ਸੰਗੀਤਕ ਤਾਲ ਵਿੱਚ ਨੱਚਦੀਆਂ ਹਨ। ਜਿਵੇਂ ਇਹ ਘੋੜੀ ਕਾਫੀ ਮਸ਼ਹੂਰ ਹੈ, ਨਿੱਕੀ ਨਿੱਕੀ ਬੂੰਦੀ ਵੇ ਨਿੱਕਿਆ ਮੀਂਹ ਵੇ ਵਰੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ। ਵੇ ਨਿੱਕਿਆ ਦੰਮਾਂ ਦੀ ਬੋਰੀ ਤੇਰਾ ਬਾਬਾ ਫੜੇ, ਨੀਲੀ ਨੀਲੀ ਵੇ ਘੋੜੀ ਮੇਰਾ ਨਿੱਕੜਾ ਚੜ੍ਹੇ। ਪੰਜਾਬੀ ਸੱਭਿਆਚਾਰ ਵਿੱਚ ਲੜਕੇ ਲਈ ਲਾਡਲੇ ਸ਼ਬਦ ਜਿਵੇਂ ਹਰਿਆ, ਰਾਮਾ, ਮੱਲਾ, ਸੁਰਜਣਾ, ਲਾਲ ਆਦਿ ਵਰਤੇ ਜਾਂਦੇ ਹਨ। ਜਿਵੇਂ ਹਰਿਆ ਨੀ ਮਾਲਣ, ਹਰਿਆ ਨੀ ਭੈਣੇ, ਹਰਿਆ ਤੇ ਭਾਗੀ ਭਰਿਆ। ਜਿਸ ਦਿਹਾੜੇ ਮੇਰਾ ਹਰਿਆ ਨੀ ਜੰਮਿਆ, ਸੋਈਓ ਦਿਹਾੜਾ ਭਾਗੀ ਭਰਿਆ। ਇਸੇ ਤਰ੍ਹਾਂ ਇੱਕ ਹੋਰ ਘੋੜੀ ਜਿਸ ਵਿੱਚ ਘੋੜੀ ਦੀ ਸੁੰਦਰਤਾ ਇੰਜ ਆਉਂਦੀ ਹੈ, ਸੋਨੇ ਦੀ ਘੋੜੀ ਤੇ ਰੇਸ਼ਮ ਡੋਰਾਂ, ਚਾਂਦੀ ਦੇ ਪੈਂਖੜ ਪਾਏ ਰਾਮਾ। ਬਾਬਾ ਵਿਆਹੁਣ ਪੋਤੇ ਨੂੰ ਚੱਲਿਆ, ਲੱਠੇ ਨੇ ਖੜਖੜ ਲਾਈ ਰਾਮਾ। ਇਸ ਤਰ੍ਹਾਂ ਵਿਆਹ ਨਾਲ ਸੰਬੰਧਿਤ ਬਹੁਤ ਸਾਰੇ ਗੀਤ ਸੁਹਾਗ ਅਤੇ ਘੋੜੀਆਂ ਦੇ ਰੂਪ ਵਿੱਚ ਪੰਜਾਬੀ ਸੱਭਿਆਚਾਰਕ ਵਿਰਸੇ ਦਾ ਅਹਿਮ ਹਿੱਸਾ ਬਣਦੇ ਹਨ। ਸੁਹਾਗ ਵਿੱਚ ਕੁੜੀ ਦੇ ਸੁਹਾਗਣ ਬਣਨ ਦੀ ਖੁਸ਼ੀ ਹੁੰਦੀ ਹੈ, ਪਰ ਨਾਲ ਹੀ ਉਸ ਦੇ ਪਰਿਵਾਰ ਦਾ ਵਿਛੋੜਾ ਵੀ। ਇਸ ਨਾਲ ਸੰਬੰਧਿਤ ਗੀਤ ਉਸ ਦੀਆਂ ਉਮੰਗਾਂ, ਉਸ ਦੇ ਸੁਪਨਿਆਂ ਅਤੇ ਉਸ ਦੇ ਪੇਕਿਆਂ ਨਾਲ ਜੁੜਾਵ ਨੂੰ ਦਰਸਾਉਂਦੇ ਹਨ। ਇਹਨਾਂ ਗੀਤਾਂ ਦੀ ਸੁੰਦਰਤਾ ਇਹ ਹੈ ਕਿ ਇਹ ਸਾਦੇ ਸ਼ਬਦਾਂ ਵਿੱਚ ਡੂੰਘੇ ਜਜ਼ਬਾਤ ਬਿਆਨ ਕਰਦੇ ਹਨ। ਇਹ ਸਾਨੂੰ ਸਾਡੀਆਂ ਜੜ੍ਹਾਂ ਨਾਲ ਜੋੜਦੇ ਹਨ ਅਤੇ ਸਾਡੇ ਰਿਸ਼ਤਿਆਂ ਦੀ ਮਹੱਤਤਾ ਨੂੰ ਸਮਝਾਉਂਦੇ ਹਨ। ਹੁਣ ਸਵਾਲ ਇਹ ਹੈ ਕਿ ਅੱਜ ਦੇ ਸਮੇਂ ਵਿੱਚ ਸੁਹਾਗ ਘੋੜੀਆਂ ਦੀ ਕੀ ਸਥਿਤੀ ਹੈ? ਸੱਚਾਈ ਇਹ ਹੈ ਕਿ ਸ਼ਹਿਰਾਂ ਵਿੱਚ ਇਹ ਰਸਮ ਘਟ ਰਹੀ ਹੈ। ਡੀਜੇ, ਬਾਲੀਵੁੱਡ ਗੀਤ ਅਤੇ ਆਧੁਨਿਕ ਸੰਗੀਤ ਨੇ ਇਹਨਾਂ ਦੀ ਜਗ੍ਹਾ ਲੈ ਲਈ ਹੈ। ਪਰ ਪਿੰਡਾਂ ਵਿੱਚ ਅਤੇ ਰਵਾਇਤੀ ਪਰਿਵਾਰਾਂ ਵਿੱਚ ਅਜੇ ਵੀ ਇਹ ਗੀਤ ਗੂੰਜਦੇ ਹਨ, ਭਾਵੇਂ ਕਿ ਇੱਥੇ ਵੀ ਅਗਲੇਰੀ ਪੀੜ੍ਹੀ ਦੀ ਇਸ ਵਿੱਚ ਦਿਲਚਸਪੀ ਘਟ ਰਹੀ ਹੈ। ਕਈ ਲੋਕ ਹੁਣ ਇਹਨਾਂ ਗੀਤਾਂ ਨੂੰ ਰਿਕਾਰਡ ਕਰਵਾਉਂਦੇ ਹਨ ਜਾਂ ਪੇਸ਼ੇਵਰ ਗਾਇਕਾਂ ਨੂੰ ਬੁਲਾਉਂਦੇ ਹਨ। ਚਲੋ, ਜਿਸ ਤਰ੍ਹਾਂ ਵੀ ਹੈ, ਇਹ ਰਸਮ ਤਾਂ ਨਿਭਾਈ ਜਾਂਦੀ ਹੈ ਅਤੇ ਇਹ ਨੌਜਵਾਨ ਪੀੜ੍ਹੀ ਵੱਲੋਂ ਰਸਮ ਨੂੰ ਜਿਉਂਦਿਆਂ ਰੱਖਣ ਦਾ ਇੱਕ ਸ਼ਲਾਘ ਉਪਰਾਲਾ ਹੈ, ਜੋ ਸਾਡੇ ਸੱਭਿਆਚਾਰ ਲਈ ਚੰਗੀ ਗੱਲ ਹੈ। ਬੇਸ਼ੱਕ ਇਸ ਦਾ ਮੁਹਾਂਦਰਾ ਬਦਲ ਰਿਹਾ ਹੈ।
ਅਸਲ ਵਿੱਚ ਸੁਹਾਗ ਘੋੜੀਆਂ ਗਾਉਣ ਦਾ ਸਹੀ ਤਰੀਕਾ ਇਹ ਹੁੰਦਾ ਸੀ ਕਿ ਔਰਤਾਂ ਇਕੱਠੀਆਂ ਹੋ ਕੇ ਦੋ ਟੋਲੀਆਂ ਬਣਾ ਲੈਂਦੀਆਂ ਅਤੇ ਲੰਮੀਆਂ ਲੰਮੀਆਂ ਹੇਕਾਂ ਨਾਲ ਇਹ ਖੁਸ਼ੀ ਦੇ ਗੀਤ ਗਾਉਂਦੀਆਂ। ਇਹ ਗੀਤ ਉਹਨਾਂ ਨੂੰ ਜ਼ੁਬਾਨੀ ਯਾਦ ਸਨ, ਕਿਉਂਕਿ ਇਹ ਸਾਰੇ ਗੀਤ ਪੀੜ੍ਹੀ ਦਰ ਪੀੜ੍ਹੀ ਮੌਖਿਕ ਰੂਪ ਵਿੱਚ ਆਪਣਾ ਸਫ਼ਰ ਜਾਰੀ ਰੱਖਦੇ ਸਨ। ਗਾਉਣ ਤੋਂ ਪਿੱਛੋਂ ਔਰਤਾਂ ਦੁਆਰਾ ਬੋਲੀਆਂ ਪਾ ਕੇ ਨੱਚਿਆ ਜਾਂਦਾ ਸੀ ਅਤੇ ਜਾਣ ਸਮੇਂ ਘਰ ਵਾਲਿਆਂ ਵੱਲੋਂ ਉਹਨਾਂ ਨੂੰ ਗੁੜ ਜਾਂ ਪਤਾਸੇ ਸ਼ਗਨ ਵਜੋਂ ਦਿੱਤੇ ਜਾਂਦੇ ਸਨ। ਇਹ ਪੁਰਾਤਨ ਰਵਾਇਤ ਹੌਲੀ-ਹੌਲੀ ਆਪਣਾ ਰੂਪ ਬਦਲ ਰਹੀ ਹੈ, ਪਰੰਤੂ ਅੱਜ ਕੱਲ੍ਹ ਵਾਲੇ ਡੀਜੇ ਦੇ ਨਾਚ ਵਿੱਚੋਂ ਉਸ ਸਮੇਂ ਵਾਲੀ ਖੁਸ਼ੀ ਤੇ ਆਨੰਦ ਨਹੀਂ ਲੱਭਦਾ। ਹਾਂ ਦੋਸਤੋ, ਇਹ ਸੀ ਸੁਹਾਗ ਘੋੜੀਆਂ ਦਾ ਸਫ਼ਰ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਇਸ ਰਵਾਇਤ ਨੂੰ ਨਵੀਂ ਪੀੜ੍ਹੀ ਤੱਕ ਪਹੁੰਚਾਉਣ ਲਈ ਵੀਡੀਓ ਨੂੰ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਮਿਲਦੇ ਹਾਂ ਇੱਕ ਨਵੇਂ ਵਿਸ਼ੇ ਨਾਲ। ਧੰਨਵਾਦ।